lebanon ਦੇ ਵਿੱਚ ਕੀ ਮਾਹੌਲ ਬਣਿਆ ਹੋਇਆ ਜੀ? ਵਾਕੀ ਟਾਕੀ ਕਦੇ ਪੇਜਰ ਤੇ ਉਹਦੇ ਵਿੱਚ ਕੋਈ ਬੰਬ ਬਲਾਸਟ ਹੋਈ ਜਾਂਦੇ ਆ। ਇਸ ਹਿਸਾਬ ਨਾਲ ਤਾਂ ਕੱਲ੍ਹ ਨੂੰ ਫੋਨਾਂ 'ਤੇ ਵੀ ਹੋਣਗੇ ਅਤੇ ਮੈਨੂੰ ਲੱਗਦਾ ਕੋਈ ਹੋਰ ਵੀ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਵੀ ਹੋਣ ਦੇ ਚਾਂਸ ਬਣ ਸਕਦੇ ਆ।
ਨਹੀਂ, ਦੇਖੋ, ਦੋ ਚੀਜ਼ਾਂ ਨੇ, ਇੱਕ ਤੁਹਾਡੀ ਗੱਲ, ਇੱਕ ਮੇਰੀ ਗੱਲ।
ਹੂੰ ਜੀ
ਮੇਰੀ ਗੱਲ ਤੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ ਕਿ ਉਹ ਲੱਗਦਾ ਕਿ ਇਜ਼ਰਾਈਲ ਇਸ ਜੰਗ 'ਚ ਥੱਕ ਰਿਹਾ ਹੈ, ਉਹਦਾ ਆਵਾਮ ਚਾਹੁੰਦਾ ਹੈ ਕਿ ਜੰਗ ਰੁਕੇ,
ਬਿਲਕੁਲ। ਹੂੰ ਜੀ।
ਪੀੜਤ ਚਾਹੁੰਦੇ ਆ ਜੰਗ ਰੁਕੇ
ਹਰ ਵਾਰ ਇਹੀ ਚਾਹੁੰਦੇ ਹੁੰਦੇ ਅਕਸਰ ਨਾ।
ਜੀ। ਪਰ ਨੇਤਨਯਾਹੂ ਆਪਣੀ ਕੁਰਸੀ ਟਿਕਾਉਣ ਵਾਸਤੇ ਕਹਿ ਲਓ ਕਿ ਮਨੁੱਖਤਾ ਜਿਹੜੀ ਉਹ ਦਾਅ ਤੇ ਲਾਈ ਬੈਠਾ।
ਜੀ।
ਦੇਖੋ, ਆਪਾਂ ਡਿਫੈਂਸ ਤੇ ਮਾਹਰ ਨਹੀਂ ਆ, ਪਰ ਆਮ ਤੌਰ ਤੇ ਆਪਾਂ ਸੁਣਦੇ ਆ ਮਜ਼ਾਈਲ ਹੈ ਜੀ, ਇਹ ਸੁਪਰਸੋਨਿਕ ਮਜ਼ਾਈਲ ਆ, ਹਾਈਪਰਸੋਨਿਕ ਮਜ਼ਾਈਲ ਮਜ਼ਾਈਲ ਆ।
ਹੂੰ ਜੀ। ਜੀ ਜੀ।
ਤਾਂ ਜਿਹੜੀ ਕਹਿ ਲਓ ਕਿ ਸੁਪਰਸੋਨਿਕ ਸੁਪਰਸੋਨਿਕ ਕਹਿੰਦੇ ਆ ਕਿ ਉਹ ਜਿਹੜੀ ਪੰਜ ਆਪਣੀ ਆਵਾਜ਼ ਤੋਂ, ਧੁਨੀ ਤੋਂ ਪੰਜ ਗੁਣਾ ਤੇਜ਼ੀ ਨਾਲ ਮੂਵ ਕਰਦੀ ਹੈ।
ਤੇਜ਼ ਨਾਲ ਚੱਲਦੀ ਜੀ।
ਹਾਈਪਰਸੋਨਿਕ ਮਤਲਬ ਕਿ ਉਹ ਜਿਹੜੀ ਪੰਦਰਾਂ ਗੁਣਾ।
ਹੂੰ
ਹੂਤੀ ਬਾਗੀਆਂ ਨੇ ਇਹਨਾਂ ਤੇ ਐਸੀ ਮਜ਼ਾਈਲ ਦਾਗੀ, ਹਮਲਾ ਕੀਤਾ ਮਜ਼ਾਈਲ ਦਾ ਕਿ ਇਹਨਾਂ ਦਾ ਜਿਹੜਾ ਆਇਰਨ ਡੋਮ ਸੀਗਾ
ਜੀ। ਹੂੰ
ਉਹ ਕੰਡ ਪਰਨੇ ਵੱਜਾ।
ਜੀ।
ਹਿਜ਼ਬੁੱਲਾ ਵਾਲਿਆਂ ਨੇ ਵੀ ਇਹਨਾਂ ਦੇ ਆਇਰਨ ਡੋਮ ਨੂੰ ਗੱਚਾ ਦਿੱਤਾ।
ਜੀ।
ਤਾਂ ਹੁਣ ਜਦੋਂ ਸਿੱਧਮ ਸਿੱਧਾ ਵਾਲੀ ਜੰਗ ਜਿਹੜੀ ਹੈ ਨਾ ਉਹ ਭਖੀ, ਤਾਂ ਫਿਰ ਇਸ ਤਰ੍ਹਾਂ ਦੇ ਹੱਥਕੰਡਿਆਂ ਤੇ ਆ ਗਿਆ ਇਜ਼ਰਾਈਲ।
ਹੂੰ ਇਹ ਅੰਦਰੂਨੀ ਤੌਰ 'ਤੇ ਵੀ ਹੈ ਨਾ ਵਿੱਚ ਜਿਵੇਂ ਘੁਸਪੈਠ ਆਪਾਂ ਇੱਕ ਤਰ੍ਹਾਂ ਦੀ ਕਹੀਏ।
ਹਾਂਜੀ, ਇਹ ਇਹ ਮੇਰੀ ਗੱਲ ਕਹਿਣ ਦਾ ਮਤਲਬ ਇਹ ਹੋਇਆ ਕਿ ਇਜ਼ਰਾਈਲ ਕਿਤੇ ਨਾ ਕਿਤੇ ਇਸ ਜੰਗ 'ਚ ਥੱਕ ਗਿਆ।
ਜੀ।
ਤਾਂ ਜਦ ਹੁਣ ਇਸ ਤਰ੍ਹਾਂ ਦੇ ਹੱਥਕੰਡੇ ਅਪਣਾਏ ਗਏ ਤਾਂ ਉਹਦੇ 'ਚ ਦੁਨੀਆ ਵਾਸਤੇ ਵਾਕਿਆ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜੇ ਇੱਕ ਦੇਸ਼ ਇਸ ਤਰ੍ਹਾਂ ਕਰ ਸਕਦਾ, ਕੱਲ੍ਹ ਨੂੰ ਕੋਈ ਦੂਸਰਾ ਦੇਸ਼ ਜਿਹਦੇ ਕੋਲ ਇਸ ਤਰ੍ਹਾਂ ਦੀ ਟੈਕਨੋਲੋਜੀ ਹੋਏਗੀ ਇਸ ਤਰ੍ਹਾਂ ਦੇ।
ਹੂੰ ਦੂਸਰਾ ਵੀ ਕਰੇ ਜੀ।
ਹਾਲਾਂਕਿ ਮੋਸਾਦ ਹਾਈ, ਮੋਸਾਦ ਜਿੱਥੇ ਆ ਗਿਆ ਨਾ ਸਾਹਿਬ, ਉਹ ਉੱਥੇ ਤੇ ਕਹਿ ਲਓ ਕਿ ਗਾਂ ਦੀਆਂ ਗੱਲਾਂ, ਨਜ਼ਰ ਲੈਵਲ ਆ, ਉਹ ਇਸ ਤਰ੍ਹਾਂ ਮਾਰਦੇ ਨੇ ਕਿ ਗੱਲਾਂ ਹੀ ਛੱਡ ਦਿਓ।
ਹੂੰ ਜੀ, ਨਵੇਂ ਨਵੇਂ ਤਰੀਕੇ, ਨਵੀਆਂ ਨਵੀਆਂ ਕਾਢਾਂ ਆਈਆਂ ਇਸ ਤਰੀਕ ਨੂੰ ਲੈ ਕੇ।
ਮਤਲਬ ਕਿ ਮਸਾਦ ਵਾਲੇ, ਹਾਂਜੀ ਹਾਂਜੀ, ਤਾਂ ਮਤਲਬ ਕਿ ਮਸਾ ਮਸਾਦ ਦੀਆਂ ਤੇ ਕੀ ਗੱਲਾਂ, ਤੁਸੀਂ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਤਾਂ ਇਹਨਾਂ ਦੇ ਜਿਹੜੇ ਸੀਕ੍ਰੇਟ ਆਪਰੇਸ਼ਨ ਹੈਗੇ ਆ ਕੁਛ, ਉਹਨਾਂ ਦੀ ਆਡੀਓ ਬੁੱਕ ਮਿਲ ਜਾਏਗੀ ਤੁਹਾਨੂੰ, ਬੁੱਕ ਮਿਲ ਜਾਏਗੀ।
ਹੂੰ ਜੀ।
ਚਲੋ ਆਪਾਂ ਗੱਲ ਨੂੰ ਨਿਬੇੜੀਏ। ਪੇਜਰ ਪਹਿਲਾਂ ਬਲਾਸਟ ਹੋਇਆ ਕਿਉਂਕਿ ਉਹ ਮੋਬਾਈਲ ਵਗੈਰਾ ਇਸਤੇਮਾਲ ਨਹੀਂ ਸੀ ਕਰ ਰਹੇ ਹਿਜ਼ਬੁੱਲਾ ਵਾਲੇ, ਕਿ ਇਹ ਇਸ ਤਰ੍ਹਾਂ ਕਰ ਸਕਦੇ ਆ, ਸ਼ੱਕ ਸੀਗਾ।
ਜੀ ਜੀ ਜੀ। ਹੂੰ ਹੂੰ ਜੀ।
ਹੁਣ ਜਿਹੜੇ ਪੇਜਰਾਂ ਦੇ ਵਿੱਚ ਧਮਾਕੇ ਹੋਏ ਨੇ,
ਹੂੰ
ਉਹ ਜਿਹੜੀ ਕਹਿ ਲਓ ਕਿ ਉਹਨਾਂ ਦੀ ਪੇਰੈਂਟ ਕੰਪਨੀ ਆ ਅਪੋਲੋ ਗੋਲਡ, ਤਾਈਵਾਨੀ ਆ, ਉਹ ਕਹਿੰਦੇ ਆ ਕਿ ਬੇਸ਼ੱਕ ਮਾਰਕਾ ਸਾਡਾ ਹੈ, ਪਰ ਇਹਨਾਂ ਨੂੰ ਬਣਾਇਆ ਗਿਆ ਹੈ ਹੰਗਰੀ ਦੇ ਵਿੱਚ, ਇਹ ਡਿਲੀਵਰ ਉੱਥੋਂ ਹੋਏ ਨੇ
ਜੀ। ਹੂੰ। ਹੂੰ। ਜੀ।
Lebanon ਦੇ ਵਿੱਚ। Lebanon ਮਤਲਬ ਕਿ ਇਜ਼ਰਾਈਲ ਦੇ ਉੱਤੇ ਬੈਠਾ ਦੇਸ਼ ਆ। ਇਹਨਾਂ ਨਾਲ ਲੜਾਈ ਇਸ ਕਰਕੇ ਆ ਕਿਉਂਕਿ ਇੱਕ ਜੰਗ ਦੇ ਵਿੱਚ ਕੁਝ ਇਲਾਕਾ Lebanon ਦਾ ਦੱਬ ਲਿਆ ਸੀ ਇਜ਼ਰਾਈਲ ਨੇ।
ਜੀ ਜੀ।
ਹੁਣ ਹੁਣ ਜਿਹੜਾ ਪੇਜਰ ਦੇ ਵਿੱਚ ਧਮਾਕਾ ਹੋਇਆ, ਇਹ ਕਿਵੇਂ ਹੋਇਆ, ਇਹਦੀਆਂ ਦੋ ਤਿੰਨ ਥਿਊਰੀਆਂ, ਕਿਉਂਕਿ ਦੇਖੋ ਮੈਂ ਕੋਈ ਐਕਸਪਰਟ ਨਹੀਂ ਇਸ ਮਾਮਲੇ 'ਚ, ਆਪਣਾ ਜਿੱਥੇ ਇੱਕ ਸੀਮਤ ਦਾਇਰਾ ਹੋਵੇ, ਸੀਮਤ ਜਾਣਕਾਰੀ ਹੋਵੇ, ਉੱਥੇ ਕਹਿ ਦੇਣਾ ਚਾਹੀਦਾ।
ਹੂੰ। ਜੀ ਜੀ।
ਪਰ ਦੋ ਤਿੰਨ ਥਿਊਰੀਆਂ ਨੇ ਕਿ ਕੀ ਜਿੱਦਾਂ ਹੁਣ ਆਪਾਂ ਆਮ ਘਰਾਂ 'ਚ ਵੀ ਵੇਖਦੇ ਹਾਂ, ਕਈ ਵਾਰ ਮੋਬਾਈਲ ਫਟ ਜਾਂਦੇ ਨੇ, ਉਹਦੇ 'ਚ ਇੱਕ ਕਾਰਨ ਦੱਸ ਦੱਸਦੇ ਨੇ ਮਾਹਰ ਕਿ ਦੇਖੋ ਜੀ ਓਵਰ ਹੀਟਡ ਹੋ ਗਈ ਬੈਟਰੀ ਜਾਂ ਓਵਰ ਚਾਰਜਿੰਗ ਹੋ ਗਈ ਵਗੈਰਾ ਵਗੈਰਾ।
ਹੂੰ। ਜੀ। ਹੂੰ। ਚਾਰਜਿੰਗ ਹੋ ਗਈ, ਬਿਲਕੁਲ। ਜੀ ਜੀ।
ਇੱਕ ਤੇ ਇਹ ਕਾਰਨ ਹੋ ਸਕਦਾ, ਪਰ ਯਕਦਮ ਸਾਰਿਆਂ ਨੂੰ ਇੰਨਾ ਗਰਮ ਕਰ ਦੇਣਾ ਜਾਂ ਬੈਟਰੀ ਕਿਉਂਕਿ ਲਿਥੀਅਮ ਦੀ ਹੁੰਦੀ ਹੈ ਤਾਂ ਉਹਨੂੰ ਫਟਣ ਤੱਕ ਲੈ ਜਾਣਾ, ਇਹ ਪਤਾ ਨਹੀਂ ਹੁਣ ਇਹਦੀ ਪੁਸ਼ਟੀ ਹੋਏਗੀ ਕਿ ਨਹੀਂ।
ਹੂੰ। ਜੀ। ਇੱਕੋਦਮ ਇਹ ਕੋਈ ਮਤਲਬ ਆਮ ਗੱਲ ਨਹੀਂ ਹੋ ਸਕਦੀ ਹੈ ਨਾ।
ਹਾਂਜੀ, ਦੂਜੇ ਪਾਸੇ ਬਿਲਕੁਲ ਆਮ ਗੱਲ ਨਹੀਂ ਹੈ।
ਜੀ।
ਦੂਜੇ ਪਾਸੇ ਇੱਕ ਡਿਫੈਂਸ ਦਾ ਕੋਈ ਐਕਸਪਰਟ ਹੈ, ਉਹਦੇ ਹਵਾਲੇ ਨਾਲ ਇੱਕ ਮੀਡੀਆ ਰਿਪੋਰਟ 'ਚ ਕਿਹਾ ਗਿਆ ਸੀਗਾ ਕਿ ਹੋ ਸਕਦਾ ਕਿ ਜਿੱਥੋਂ ਡਿਲੀਵਰੀ ਆਈ ਆ ਉਸ ਵੇਲੇ ਇਹਨਾਂ 'ਚ ਵਿਸਫੋਟ ਭਰ ਦਿੱਤੇ ਗਏ, ਵੀ ਉਹ ਦਸ ਗ੍ਰਾਮ ਹੋ ਸਕਦਾ ਹੈ, ਵੀਹ ਗ੍ਰਾਮ, ਤੇ ਉਹ ਕਹਿੰਦੇ ਕਿ ਪਚਵੰਜਾ ਛਪੰਜਾ ਗ੍ਰਾਮ ਤੱਕ ਵੀ ਹੋ ਸਕਦਾ ਹੈ।
ਹੂੰ। ਭਰ ਦਿੱਤੇ ਗਏ ਜੀ। ਹੂੰ।
ਯਾਨੀ ਇਸ ਤਰ੍ਹਾਂ ਦਾ ਇਹ ਕਹਿ ਲਓ ਕਿ ਇਸ ਵੇਲੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਬਈ ਇਹਨਾਂ ਨੇ ਸ਼ਾਇਦ ਹੋ ਸਕਦਾ ਕੋਈ ਐਸਾ ਵੈਸਾ ਕੰਮ ਕੀਤਾ ਹੋਵੇ।
ਜੀ। ਹੂੰ, ਜਿਵੇਂ ਕਈ ਕਈ ਬੰਦਿਆਂ ਦੀ ਮੌਤ ਵੀ ਹੋ ਗਈ ਤਾਂ ਜਿਵੇਂ ਮੋਬਾਈਲ ਨਾਲ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਜੇ ਨਾਰਮਲੀ ਫਟਦਾ ਤਾਂ।
ਤੇਰ ਬਾਰਾਂ ਕੇ ਤੇਰਾਂ ਪਹਿਲਾਂ ਮਰ ਗਏ ਪੇਜਰਾਂ ਵਾਲੇ ਅਟੈਕ 'ਚ, ਤੇ ਫਿਰ ਬਾਅਦ 'ਚ ਵਾਕੀ ਟਾਕੀ 'ਚ।
ਜੀ। ਹੂੰ ਹੂੰ ਹੂੰ।
ਹੁਣ ਤਾਂ ਕਹਿੰਦੇ ਕਿ ਉਹਨਾਂ ਦੇ ਸੋਲਰ ਸਿਸਟਮ ਦੇ ਵਿੱਚ ਵੀ ਕੁਝ ਧਮਾਕੇ ਹੋਏ ਨੇ।
ਹੂੰ। ਫਿਰ ਤਾਂ ਇੱਕ ਤਰ੍ਹਾਂ ਨਾਲ ਸੋਚੀ ਸਮਝੀ ਚਾਲ ਹੀ ਹੋ ਸਕਦੀ ਹੈ।
ਤਾਂ ਮਤਲਬ ਕਿ ਇਹ ਸੋਚੀ ਸਮਝੀ ਚਾਲ ਤੇ ਹੈ, ਪਰ ਇਹ ਕਿਵੇਂ ਆ?
ਜੀ। ਹੂੰ।
ਤੇ ਜੇ ਇੱਥੇ ਇਸ ਤਰ੍ਹਾਂ ਹੋ ਰਿਹਾ ਹੈ, ਸੁਖਮ ਜੀ ਦੇਖ ਕੇ ਥੋੜਾ ਜਿਹਾ ਇਸ ਗੱਲੋਂ ਧੁੜਕੂ ਲੱਗਦਾ ਹੈ ਕਿ ਕੱਲ ਨੂੰ ਤੇ ਹੁਣ ਜ਼ਿਆਦਾਤਰ ਕਾਰਾਂ ਵੀ ਜਿਹੜੀਆਂ ਬੈਟਰੀ ਤੇ ਆਉਣਗੀਆਂ, ਇਹਦਾ ਮਤਲਬ ਕਿ ਬੰਬ ਲਾਉਣ ਦੀ ਤਾਂ ਫਿਰ ਲੋੜ ਹੀ ਨਹੀਂ ਪੈਣੀ।
ਬੈਟਰੀ ਤੇ ਆਉਣੀ ਆ ਜੀ। ਲੋੜ ਹੀ ਨਹੀਂ ਉਹਦੇ ਵਿੱਚ ਹੀ ਕੁਛ ਜੀ।
ਇਹ ਤਾਂ ਛੋਟੀ ਬੈਟਰੀ ਛੋਟਾ ਧਮਾਕਾ, ਉਹ ਤੇ ਬੈਟਰੀ ਵੱਡੀ ਹੋਏਗੀ ਤਾਂ ਵੱਡਾ ਧਮਾਕਾ ਹੋਏਗਾ। ਇਹਦਾ ਮਤਲਬ ਇਹ ਇਹਦਾ ਮਤਲਬ ਹੈ ਕਿ ਤੁਹਾਡੇ ਲੈਪਟਾਪ, ਤੁਹਾਡੇ ਕੰਪਿਊਟਰ 'ਚ ਕਿਸੇ ਵੇਲੇ ਵੀ ਬਲਾਸਟ ਹੋ ਜਾਏਗਾ।
ਵੱਡਾ ਧਮਾਕਾ ਹੋਏਗਾ, ਬਿਲਕੁਲ। ਹੂੰ। ਜੀ।
ਵੈਸੇ ਬੈਟਰੀ ਮੈਨੇਜਮੈਂਟ ਸਿਸਟਮ ਹੁੰਦਾ ਹੈ, ਪਰ ਉਹ ਇਹਦੇ ਇਹਨਾਂ ਚੀਜ਼ਾਂ ਦੇ ਨਾਲ ਜੁੜਿਆ ਹੁੰਦਾ ਹੈ।
ਹੂੰ।
ਹੁਣ ਤੇ ਇਹਦੇ ਤੇ ਤਾਂ ਫਿਰ ਲੋਕ ਸਵਾਲ ਚੁੱਕਣਗੇ ਕਿ ਭਾਈ ਇਹ ਸਿਸਟਮ ਜਿਹੜਾ ਇੰਡੀਪੈਂਡੈਂਟ ਕਰੋ ਨਾ, ਇਹਨਾਂ ਤੋਂ ਵੱਖ ਕਰੋ, ਕਿ ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਜਦੋਂ ਪਿਛਲੀ ਵਾਰੀ ਹੋਇਆ ਹਜ਼ੂਰ ਏਅਰਪੋਰਟ ਵਗੈਰਾ ਠੱਪ ਹੋ ਗਏ ਸਨ, ਤਾਂ ਉਸ ਵੇਲੇ ਵੀ ਕੁਝ I T ਮਾਹਰ ਕਹਿ ਰਹੇ ਸੀਗੇ ਕਿ ਭਾਈ ਇਹ ਸੌਫਟਵੇਅਰ ਦੇ ਜ਼ਰੀਏ ਹਾਰਡਵੇਅਰ ਨੂੰ ਮੈਨੂਪੂਲੇਟ ਕੀਤਾ ਜਾ ਰਿਹਾ ਹੈ, ਉਹਦੇ ਨਾਲ ਛੇੜਛਾੜ ਹੋ ਰਹੀ ਹੈ।
ਬਿਲਕੁਲ ਬਿਲਕੁਲ। ਜੀ। ਬਿਲਕੁਲ। ਹੂੰ। ਜੀ।
ਇਹ ਖਤਰਨਾਕ ਹੈ ਅੱਗੇ ਜਾ ਕੇ ਦੁਨੀਆ ਵਾਸਤੇ, ਸੰਕੇਤ ਖਤਰਨਾਕ ਹੈ
ਹੂੰ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਸੌਫਟਵੇਅਰ ਤਾਂ ਹੁਣ ਲੋਕਾਂ ਨੂੰ, ਆਮ ਲੋਕਾਂ ਨੂੰ ਉਹਦੀ ਤਾਂ ਜਾਣਕਾਰੀ ਹੁੰਦੀ ਨਹੀਂ ਅੰਦਰੂਨੀ ਤੌਰ ਤੇ, ਹੈ ਨਾ, ਟੈਕਨੀਕਲੀ ਆਪਾਂ ਨਹੀਂ ਇੰਨੇ ਸਾਊਂਡ ਹੁੰਦੇ।
ਜੀ। ਬਿਲਕੁਲ ਬਿਲਕੁਲ। ਆ ਪੈਗਾਸਸ ਅੱਗੇ WhatsApp ਦੇ ਥਰੂ ਭੇਜ ਕੇ ਤੇ ਜਾਸੂਸੀ ਕਰ ਲਈ ਗਈ, ਇਹ ਤਾਂ ਹੁਣ ਪ੍ਰਮਾਣਿਤ ਹੋ ਚੁੱਕਾ ਹੈ ਨਾ ਕੁਝ ਦੇਸ਼ਾਂ 'ਚ।
ਜੀ। ਹੂੰ ਬਿਲਕੁਲ ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਵਾਕਿਆ ਇਹ ਬੜਾ ਖਤਰਨਾਕ ਸਵਾਲ ਹੈ ਜਿਹੜਾ ਤੁਸੀਂ ਕੀਤਾ ਕਿ ਕੀ ਫੋਨ ਜਾਂ ਇਹ ਚੀਜ਼ਾਂ ਜਿਹੜੀਆਂ ਸੁਰੱਖਿਅਤ ਨੇ। ਹਾਲਾਂਕਿ ਚਲੋ ਇੱਕ ਕਾਲਪਨਿਕ ਗੱਲ ਹੈ, ਪਰ ਜੇ ਪੇਜਰ ਤੱਕ ਗਿਆ ਚਲਾ ਮਾਮਲਾ, ਵਾਕੀ ਟਾਕੀ ਤੱਕ ਚਲਾ ਗਿਆ ਮਾਮਲਾ, ਤਾਂ ਇਹਦਾ ਮਤਲਬ ਹੈ ਕਿ ਆ ਸਕਦਾ ਹੈ ਜੀ, ਖਤਰਨਾਕ ਮੋੜ ਤੇ ਆ ਦੁਨੀਆ ਜੀ।
ਜੀ। ਤੇ ਫੋਨ ਤੱਕ ਵੀ ਆ ਸਕਦਾ ਫਿਰ, ਕਿਤੇ ਵੀ ਆ ਸਕਦਾ ਹੈ ਨਾ। ਜੀ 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 ਬਿਲਕੁਲ ਜੀ। ਇੱਧਰ ਦੋਸਤ ਇੱਕ ਕਹਿ ਰਹੇ ਨੇ ਕਿ ਪਹਿਲੀ ਵਾਰੀ ਪਈ ਪ੍ਰੋਗਰਾਮ ਤੁਹਾਡਾ ਸ਼ੇਅਰ ਕੀਤਾ ਹੈ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਇੱਧਰ ਦੋਸਤ ਇੱਕ ਕਹਿ ਰਹੇ ਨੇ ਕਿ ਲਲਿਤ ਜੀ ਦੱਸ ਰਹੇ ਨੇ ਇਜ਼ਰਾਈਲ ਨੇ ਕਹਿੰਦੇ ਪਲਾਂਟ ਕੀਤਾ ਡਿਵਾਈਸ ਤੇ ਉਸਨੇ ਮੰਨਿਆ ਵੀ ਹੈ, ਕਹਿੰਦੇ ਜਾਪਾਨ ਦੇ ਵਿੱਚ ਇਹ ਡਿਵਾਈਸ ਤਿਆਰ ਹੋਏ ਆ।
ਅੱਛਾ ਜੀ, ਨਹੀਂ ਪਹਿਲਾਂ ਮੁੱਢਲੀ ਤੌਰ ਤੇ ਤਾਂ ਉਹ ਕਹਿ ਲਓ ਕਿ ਜਾਣਕਾਰੀ ਜਿਹੜੀ ਆਈ ਸੀ ਕਿ ਤਾਈਵਾਨੀ ਕੰਪਨੀ ਕਹਿ ਰਹੀ ਹੈ ਕਿ ਹੰਗਰੀ ਦੇ ਵਿੱਚ ਇਹਨਾਂ ਦੀ ਅਸੈਂਬਲਿੰਗ ਹੋਈ ਹੈ।
ਪੰਜਾ ਹੂੰ ਜੀ, ਇਹ ਇਹਨਾਂ ਨੇ ਇਹਨਾਂ ਦਾ ਜਿਹੜਾ ਵਿਊ ਸੀ ਉਹ ਭੇਜਿਆ ਜੀ। ਪੰਜਾਬੀ ਜੀ ਕਹਿ ਰਹੇ ਨੇ ਕਿ ਇਜ਼ਰਾਈਲ ਆਪਦੀ ਪ੍ਰੋਟੈਕਸ਼ਨ ਵਾਸਤੇ ਕੁਝ ਵੀ ਕਰ ਸਕਦਾ, ਕਹਿੰਦੇ ਸਰਵਾਈਵਲ ਆਫ ਫਾਈਨੈਸਟ ਤੇ ਕਮਜ਼ੋਰ ਦੁਨੀਆ ਦਾ ਇਹ ਸਿਸਟਮ ਇਹ ਹੈ ਕਿ ਜਿਵੇਂ ਵੀ ਹੁਣ ਤੁਸੀਂ ਦੱਸ ਕੇ ਹਟੇ ਹੋ ਕਿ ਜਦੋਂ ਸਾਹਮਣੇ ਤੋਂ ਨਹੀਂ ਲੋਟ ਆ ਰਿਹਾ ਤੇ ਫਿਰ ਉਹ ਅੰਦਰੂਨੀ ਤੌਰ ਤੇ ਇਹ ਚੀਜ਼ ਹੋ ਸਕਦੀ ਹੈ ਨਾ।
ਨਹੀਂ ਦੇਖੋ, ਆਪਦੇ ਆਪ ਨੂੰ ਤਾਂ ਡਿਫੈਂਡ ਉਹ ਕਰੇ, ਪਰ ਗੱਲ ਇਹ ਆ ਕਿ ਹੁਣ ਡਿਫੈਂਡ ਕਰਨ ਦਾ ਵੀ ਕੋਈ ਤੌਰ ਤਰੀਕਾ ਹੋ ਸਕਦਾ ਸਰ।
ਜੀ।
ਇਹ ਤਾਂ ਵਾਰ ਕ੍ਰਾਈਮ ਐਂ ਕਰੀ ਜਾਂਦੇ ਆ, ਉਹ ਤਾਂ ਸਕੂਲਾਂ ਤੇ ਬੰਬ ਸੁੱਟ ਦਿੰਦੇ ਨੇ, ਹਸਪਤਾਲਾਂ ਤੇ ਬੰਬ ਸੁੱਟ ਦਿੰਦੇ ਨੇ।
ਹੂੰ ਜੀ ਜੀ
ਇਹਨੂੰ ਤੁਸੀਂ ਜਸਟੀਫਾਈ ਨਾ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਦੋਸਤਾਂ ਦੇ
ਹਮਾਸ ਨੇ ਜੋ ਕੀਤਾ ਅਸੀਂ ਉਹਨੂੰ ਵੀ ਜਸਟੀਫਾਈ ਨਹੀਂ ਕਰ ਸਕਦੇ।
ਹੂੰ ਜੀ
ਜਿੱਦਾਂ ਉਹਨਾਂ ਨੇ ਵੜ ਕੇ ਇਹਨਾਂ ਦੇ ਬੱਚੇ ਮਾਰ ਦਿੱਤੇ, ਐਸਾ ਵੈਸਾ ਹੋਇਆ, ਤਾਂ ਅਸੀਂ ਇਹਨੂੰ ਇਸ ਤਰ੍ਹਾਂ ਜਸਟੀਫਾਈਬਲ ਨਹੀਂ ਬਣਾ ਸਕਦੇ। ਡਿਫੈਂਸ ਤਾਂ ਹਰੇਕ ਮੁਲਕ ਕਰਦਾ ਨਾ, ਆਪਣੇ ਆਪ ਨੂੰ ਸੁਰੱਖਿਅਤ ਕਰਦਾ ਹੈ।
ਜੀ। ਹੂੰ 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 ਬਿਲਕੁਲ ਬਿਲਕੁਲ।
ਕੱਲ੍ਹ ਨੂੰ ਸੁਰੱਖਿਆ ਦੇ ਨਾਮ ਤੇ ਤਾਂ ਪਰਮਾਣੂ ਬੰਬ ਚਲਾਉਣਾ ਵੀ ਫਿਰ ਜਾਇਜ਼ ਆ।
ਜਾਇਜ਼ ਆ ਜਿਹੜੇ ਹਿਸਾਬ ਨਾਲ ਇਹ ਬਣਾ ਰਹੇ ਜੀ।
ਸੁਰੱਖਿਆ ਦੇ ਨਾਂ ਤੇ ਤਾਂ ਕੁਝ ਵੀ ਐਦਾਂ ਥੋੜੀ ਹੈ ਕਿ ਤੁਸੀਂ ਮਨੁੱਖਤਾ ਦਾ ਘਾਣ ਕਰ ਦੋਗੇ। ਇਜ਼ਰਾਈਲ ਸਰ ਵਾਰ ਕ੍ਰਾਈਮ ਕਰ ਰਿਹਾ ਹੈ।
ਹੂੰ
ਯੁੱਧ ਦੇ ਵੀ ਕੁਝ ਨੇਮ ਹੁੰਦੇ ਆ, ਕੁਝ ਨਿਯਮ ਹੁੰਦੇ ਆ।
ਨਿਯਮ ਹੁੰਦੇ ਆ ਬਿਲਕੁਲ।
ਇਹ ਤੇ ਮਤਲਬ ਕਿ ਉਹਨਾਂ ਨੂੰ ਸਹਾਇਤਾ ਤੱਕ ਨਹੀਂ ਸੀ ਪਹੁੰਚਣ ਦੇ ਰਿਹਾ।
ਹੂੰ
ਤੇ ਨਾਲੇ ਹਿਸਟਰੀ ਕੱਢ ਕੇ ਦੇਖ ਲਓ ਕਿ ਕਿੰਨੀਆਂ ਸਦੀਆਂ ਬਾਅਦ ਆ ਕੇ ਇੱਥੇ ਵਿੱਚ ਅੜ ਗਏ ਨੇ, ਤੇ ਜਿਹੜੇ ਕਿੰਨੀਆਂ ਸਦੀਆਂ ਤੋਂ ਰਹਿ ਰਹੇ ਸੀਗੇ ਉਹ ਅੱਜ ਉੱਜੜ ਰਹੇ ਨੇ, ਮਰ ਰਹੇ ਨੇ।
ਜੀ। ਉੱਜੜ ਰਹੇ ਨੇ ਬਿਲਕੁਲ ਬਿਲਕੁਲ।
ਜੀ
ਚਲੋ ਦੋਸਤਾਂ ਦੇ ਆਪਦੇ ਵਿਊ ਨੇ ਮਿੰਟੂ ਜੀ, ਆਪਾਂ ਪੜ੍ਹ ਸਾਰਿਆਂ ਦੇ ਲੈਂਦੇ ਹਾਂ ਨਾ।
ਜੀ ਜੀ ਬਿਲਕੁਲ ਸਰ, ਬਿਲਕੁਲ।
ਦੀਪ ਕਲੇਰ ਜੀ ਉਹ ਕਹਿੰਦੇ ਕਿ ਆਰ ਡੀ ਐਕਸ ਵਗੈਰਾ ਦੇ ਵਿੱਚ ਪਾਇਆ ਹੋਇਆ ਸੀਗਾ। ਤੇ ਬਲਵਿੰਦਰ ਜੀ ਕਹਿ ਰਹੇ ਨੇ ਕਿ ਪੇਜਰ 'ਚ ਜਿਹੜੇ ਜ਼ਖਮੀ ਹੋਏ ਸੀ ਲੋਕ, ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨਹੀਂ ਦੇਖੀਆਂ ਜਾਂਦੀਆਂ। ਬਿਲਕੁਲ ਜੀ, ਇਦਾਂ ਦੇ ਜਿਹੜੇ ਵੀ ਬੁਰੇ ਤਰੀਕੇ ਨਾਲ ਜਿਹੜਾ ਹਾਂ ਜੀ।
ਹਾਂਜੀ, ਯਕਦਮ ਮੈਂ ਦੇਖੀਆਂ ਇੱਕ ਦੋ ਵੀਡੀਓ, ਯਕਦਮ ਬੰਦੇ ਇਦਾਂ ਲੱਗਦਾ ਜਿੱਦਾਂ ਕੋਈ ਕੋਈ ਬੰਬ ਫਟ ਗਿਆ ਹੋਵੇ ਜਾਂ ਕਿਸੇ ਨੇ ਗੋਲੀ ਮਾਰਤੀ ਹੋਵੇ, ਤੇ ਬੰਦੇ ਇਦਾਂ ਡਿੱਗੇ ਨੇ ਉੱਥੇ, ਬੱਚੇ ਕੁਝ ਮਾਰੇ ਗਏ।
ਹੂੰ ਹੂੰ ਜੀ।
ਦੱਸੋ ਇਹ ਕਿਹੜਾ ਕਿਹੜਾ ਡਿਫੈਂਸ ਹੈ ਬਾਈ?
ਆਹੋ, ਕਿਹੜਾ ਡਿਫੈਂਸ ਹੈ ਤੇ ਕਿਹੜਾ ਰੂਲ ਹੈ ਜੀ।
ਦੋ ਤਿੰਨ ਬੱਚੇ ਮਰ ਗਏ ਨੇ।
ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ।
ਹੁਣ ਗੱਲ ਇਹ ਹੈ ਨਾ ਸੁਖਮ ਸਾਹਿਬ, ਇੱਕ ਛੋਟਾ ਜਿਹਾ ਮੈਂ ਦਿੰਦਾ ਥੋੜਾ ਆਪਣਾ ਤਰਕ ਕਿ ਯਾਰ ਜੇ ਇਸ ਤਰ੍ਹਾਂ ਦੇ ਅਸੀਂ ਦੌਰ 'ਚ ਦਾਖਲ ਹੋ ਜਾਂਗੇ ਤਾਂ ਮੋਬਾਈਲ, ਮੇਰਾ ਮੋਬਾਈਲ ਕੱਲ੍ਹ ਨੂੰ ਜਾਂ ਪੇਜਰ ਜਾਂ ਕਾਰ, ਕੀ ਪਤਾ ਕੋਈ ਹੋਰ ਵਰਤ ਰਿਹਾ ਹੋਵੇ ਜਿਹਦਾ ਕੋਈ ਕਸੂਰ ਹੀ ਨਹੀਂ।
ਹੂੰ ਜੀ। ਹੂੰ
ਮੈਂ ਤਾਂ ਹਿੱਟ ਲਿਸਟ 'ਚ ਮੰਨ ਲਓ, ਵਾਂਟਡ ਆ, ਜਾਂ ਕਿਸੇ ਵੀ ਮੁਲਕ ਦਾ ਮੈਂ ਗੁਨਾਹਗਾਰ ਆ, ਤਾਂ ਮੇਰੇ ਨਾਂ ਦੀ ਚੀਜ਼ ਹੋ ਸਕਦਾ ਯਾਰ ਕਿਸੇ ਹੋਰ ਕੋਲ ਚੱਲ ਰਹੀ ਹੋਵੇ।
ਹੂੰ ਜੀ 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 ਜੀ
ਤੁਹਾਡੇ ਕੋਲ ਤਾਂ ਉਹ ਚੀਜ਼ ਜਿਹੜੀ ਹੈ ਉਹੀ ਲਿਸਟਡ ਹੈ ਨਾ ਕਿ ਇਸ ਚੀਜ਼ ਦੇ ਵਿੱਚ ਕਰਨਾ ਹੈ, ਤਾਂ ਕੀ ਗਰੰਟੀ ਹੈ ਕਿ ਉਹ ਕਾਰ ਕੋਈ ਮੰਗ ਕੇ ਨਹੀਂ ਲਈ ਜਾ ਰਿਹਾ, ਕੱਲ੍ਹ ਨੂੰ ਉਹਨੂੰ ਚੱਕਣਾ।
ਇਹਦੇ ਵਿੱਚ ਬਿਲਕੁਲ। ਹੂੰ ਕਿਸੇ ਬੱਚੇ ਕੋਲੇ ਹੋਵੇ, ਕੋਈ ਮੰਗ ਕੇ ਲੈ ਗਿਆ ਹੋਵੇ, ਬਿਲਕੁਲ।
ਤਾਂ ਮਤਲਬ ਕਿ ਇਹ ਚੀਜ਼ਾਂ ਯਾਰ ਸਮਝ ਤੋਂ ਬਾਹਰ ਆ, ਕਿੱਥੇ ਜਾ ਕੇ ਰੁਕਣਗੀਆਂ
ਜੀ, ਮਤਲਬ ਆਉਣ ਵਾਲੇ ਜਿਹੜੇ ਭਵਿੱਖ ਵਾਸਤੇ ਹੈ ਜੀ ਇਹ ਚੀਜ਼ਾਂ ਹਾਨੀਕਾਰਕ ਹੀ ਨੇ, ਕੁੱਲ ਮਿਲਾ ਕੇ ਡੇਂਜਰਸ ਹੀ ਨੇ।
ਜੀ।
ਬੈਨੀਪਾਲ ਜੀ ਇੱਧਰ ਕਹਿ ਰਹੇ ਨੇ ਕਿ ਜਿਹੜਾ ਪੈਗਾਸਸ ਸੌਫਟਵੇਅਰ ਸੀ ਉਹ ਵੀ ਕਹਿੰਦੇ ਇਜ਼ਰਾਈਲ ਨੇ ਇਨਵੈਂਟ ਕੀਤਾ ਸੀ।
ਆ ਬਿਲਕੁਲ ਬਿਲਕੁਲ ਇਜ਼ਰਾਈਲ ਦਾ ਹੀ ਸੀਗਾ, ਇਜ਼ਰਾਈਲ ਨੇ ਵੇਚਿਆ ਉਹ।
ਜੀ ਜੀ ਇੱਧਰ ਨਿਊਜ਼ੀਲੈਂਡ ਤੋਂ ਦੋਸਤ ਇਹ ਵੀ ਕਹਿ ਰਹੇ ਨੇ, ਕਹਿੰਦੇ B M W ਦਾ ਪਲਾਂਟ ਆ ਰਿਹਾ ਪੰਜਾਬ ਦੇ ਵਿੱਚ, ਭਾਜੀ ਮੰਨਣਯੋਗ ਤਾਂ ਗੱਲ ਹੈ ਨਹੀਂ।
ਉਹ ਤੇ ਜੇ ਉਹ ਤੇ ਪਹਿਲਾਂ ਹੀ ਆ ਗਿਆ ਸੀਗਾ, ਕਹਿੰਦੇ ਸੀ B M W ਵਾਲਾ।
ਹੂੰ
ਤਾਂ ਮੈਨੂੰ ਲੱਗਦਾ ਕਿ ਮਾਨ ਸਾਹਿਬ ਨੇ ਵੀ ਜਿੱਦ ਆਪਦੀ ਪੁਗਾ ਕੇ ਛੱਡੀ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਨਿਕਲ ਗਿਆ ਕਿ ਮੈਂ ਪਾਣੀ 'ਚ ਬੱਸ ਚਲਾਉਂਗਾ, ਤੇ ਲੋਕਾਂ ਨੇ ਗੱਲ ਫੜ ਲਈ, ਤੇ ਉਹਨੇ ਵੀ ਆਖਿਆ, ਉਹਨੇ ਆਖਿਆ ਫਿਰ ਕੋਈ ਗੱਲ ਨਹੀਂ, ਇਹ ਤੇ ਪਾਣੀ ਜਿਹੜਾ ਹੈ ਨਾ ਹਰੀਕੇ ਵਾਲਾ, ਇਹਦੇ 'ਚ ਬੱਸ ਤੇ ਮੈਂ ਇੱਕ ਵਾਰੀ ਰੇੜਨੀ ਰੇੜਨੀ ਹੈ, ਜੋ ਕਰਨਾ ਕਿਸੇ ਨੇ ਕਰ ਲਓ।
ਹੂੰ ਹੂੰ ਰੇੜ ਨਹੀਂ ਰੇੜਨੀ
ਤੇ ਅਖੀਰ ਉਹ ਤੁਸੀਂ ਵੇਖਿਆ ਹੋਣਾ ਭੂੰਡ ਰੰਗਾ ਜਿਹਾ ਲਿਆਂਦਾ, ਘੜੁੱਕਾ ਜਿਹਾ, ਕੀ ਜਲ ਘੜੁੱਕਾ ਜਿਹਾ, ਉਹ ਲਿਆ ਕੇ ਤੇ ਮਾਰ ਪਾਣੀ ਛੱਡ ਦਿੱਤਾ।
ਜੀ, ਉਡਾ ਕੇ ਛੱਡਿਆ ਇਹਨਾਂ ਨੇ।
ਉਹ ਉਹ ਆਪ ਤੇ ਚੱਲੀ ਨਹੀਂ, ਕਾਮਯਾਬ ਹੋਈ ਨਹੀਂ, ਹੁਣ ਤੇ ਲੱਦ ਕੇ ਲੈ ਗਏ ਕੰਟੇਨਰ ਜੇ ਤੇ ਉਹ ਪੰਜ ਸੱਤ ਪਿੰਡ ਰੁੜ ਗਏ ਪਾਣੀ ਜਦੋਂ ਪਿੱਛੋਂ ਛੱਡਿਆ।
ਹੂੰ ਜੀ ਜੀ ਪੈਂਟ ਰੁੜ ਗਏ।
ਸੋ ਉਹੀ ਹਾਲ ਆ ਕਿ ਮੈਨੂੰ ਲੱਗਦਾ ਖਿੱਚ ਧੂ ਕੇ ਇਹਨਾਂ ਨੇ B M W ਵਾਲਿਆਂ ਨੂੰ ਕਹਿਣਾ ਕਿ ਭਾਵੇਂ ਤੁਸੀਂ ਮਹੀਨਾ ਹੀ ਚਾਲੂ ਕਰੋ, ਇੱਕ ਵਾਰੀ ਕਰੋ ਜ਼ਰੂਰ।
ਇਹ ਇਹਨਾਂ ਦੇ ਵੀ ਜੇ ਪਤਾ ਕੋਈ ਨਹੀਂ।
ਤੇ ਚਲੋ ਇੰਨੇ ਨਾਲ ਇਹ ਤੇ ਪਤਾ ਲੱਗ ਗਿਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਬੈੱਡ ਤੋਂ ਉੱਠ ਪਏ ਨੇ।
ਹਾਂ, ਇਹ ਇਹ ਪਤਾ ਲੱਗ ਗਿਆ ਵੀ ਠੀਕ ਨੇ,
B M W ਵਾਲੀ ਖੁਸ਼ੀ ਜਿਹੜੀ ਹੈ, ਇਸ ਖੁਸ਼ੀ ਤੋਂ ਕਿਤੇ ਘੱਟ ਆ ਕਿ ਮਾਨ ਸਾਹਿਬ ਤੰਦਰੁਸਤ ਹੋ ਗਏ ਨੇ, ਬੋਤਲਾਂ ਬਾਤਲਾਂ ਲੱਗੀਆਂ ਉਹਨਾਂ ਨੂੰ, ਤੇ ਕਹਿ ਲਓ ਕਿ ਡਾਕਟਰਾਂ ਨੇ ਉਹਨਾਂ ਨੂੰ ਵੀ ਸਿਹਤਯਾਬ ਕਰ ਦਿੱਤਾ।
ਤੰਦਰੁਸਤ ਹੋ ਗਏ ਜੀ, ਬਿਲਕੁਲ ਬਿਲਕੁਲ।
ਮੈਂ ਉਹਨਾਂ ਦੀ ਸਿਹਤਯਾਬੀ ਵਾਸਤੇ ਦੁਆ ਵੀ ਕਰਦਾ ਤੇ ਇਹ ਕਹਿਣਾ ਕਿ ਕੁਝ ਖਾਣ ਪਾਣ ਤੋਂ ਪਰਹੇਜ਼ ਰੱਖੋ, ਨਹੀਂ ਤਾਂ ਆਮ ਤੌਰ ਤੇ ਫਿਰ ਇਹ ਜ਼ਿਆਦਾ ਆਪਾਂ ਖਾਣ ਪਾਣ ਆਪਦਾ ਵਿਗਾੜ ਲਈਏ ਨਾ, ਖਾਣ ਪੀਣ ਖਾਣ ਪੀਣ ਜਦੋਂ ਜ਼ਿਆਦਾ ਵਿਗਾੜ ਲਈਏ ਤਾਂ ਫਿਰ ਅਕਸਰ ਆਪਾਂ ਆਲੇ ਦੁਆਲੇ ਵੀ ਵੇਖਦੇ ਕਿ ਪੰਜੀ ਸੱਤੀ ਦਿਨਾਂ ਬਾਅਦ ਬੋਤਲਾਂ ਲਵਾਉਣੀਆਂ ਪੈਂਦੀਆਂ।
ਹੂੰ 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 ਜੀ ਜੀ ਤੁਹਾਡੇ।